ਮਨਿਆਲੇ ਵਾਲਾ ਇਹ ਘੋੜੀ ਉੱਤੇ ਸਵਾਰ ਆ, ਇਹਨੇ ਯਾਰ ਕੇ ਬਾਬਾ ਜੀ ਨੂੰ ਨਮਸਕਾਰ ਨਹੀਂ ਕੀਤੀ। ਨਿਹੱਥੇ ਤੇ ਨਿਰਦੋਸ਼ ਸਾਧਾਂ ਦੇ ਖੂਨ ਨਾਲ ਧਰਤ ਰਾਣੀ ਪਟਰਾਣੀ ਬਣੀ ਬੈਠੀ ਸੀ, ਲਾਲ ਫੁਲਕਾਰੀ ਤਾਣੀ ਬੈਠੀ ਸੀ। ਕੋਈ ਸਿੰਘ ਤੜਫ ਰਿਹਾ ਏ, ਕੋਈ ਸਰੀਰ ਛੱਡੀ ਜਾ ਰਿਹਾ, ਤਿਆਗੀ ਜਾ ਰਿਹਾ ਏ, ਪਰ ਇਹਦੇ ਮਨ ਉੱਤੇ ਜ਼ਰੀ ਅਸਰ ਨਹੀਂ। ਇਹਨੇ ਆਖਿਆ, ਬਾਬਾ ਦੀਪ ਸਿੰਘ ਜੀ, ਤਿੰਨ ਬੰਦੇ ਲਾਹੌਰ ਦਰਬਾਰ ਨੂੰ ਜ਼ਰੂਰ ਚਾਹੀਦੇ ਨੇ, ਅਜੇ ਡੁੱਲਿਆਂ ਬੇਰਿਆਂ ਦਾ ਕੁਝ ਨਹੀਂ ਵਿਗੜਿਆ ਜੇ ਚੁਣ ਕੇ ਝੋਲੀ ਵਿੱਚ ਪਾਏ ਜਾਣ ਤੇ। ਮਹਾਨ ਤਪਸਵੀ ਬਾਬਾ ਵੀਰ ਸਿੰਘ ਨੇ ਉੱਤਰ ਦਿੱਤਾ, ਓਏ ਸਰਦਾਰ ਗੁਲਾਬ ਸਿੰਘਾ, ਕੀ ਅਜੇ ਬੇਰਾਂ ਦੇ ਡੁੱਲਣ ਵਿੱਚ ਕੋਈ ਫਰਕ ਆ? ਜੇ ਜਿਹੜੀ ਮਨ ਵਿੱਚ ਸਰਕਾਰ ਦੇ ਚਾਅ ਵਾ ਉਹ ਪੂਰੀ ਕਰ ਲਵੇ, ਪਰ ਮੈਂ ਬੰਦੇ ਦੇਣ ਵਾਸਤੇ ਤਿਆਰ ਨਹੀਂ। ਕਿੰਨੇ ਮਨਿਹਾਲੇ ਵਾਲੇ ਸਰਦਾਰ ਨੇ ਉੱਤਰ ਦਿੱਤਾ ਹੈ, ਬਾਬਾ ਬੰਦੇ ਤੈਨੂੰ ਜ਼ਰੂਰੀ ਦੇਣੇ ਪੈਣੇ ਨੇ, ਇਹ ਤੇਰੇ ਵਾਲਾ ਵਤੀਰਾ ਅਸੀਂ ਉਲਟ ਚੱਲਣ ਨਹੀਂ ਦੇਣਾ। ਇਹਨੇ ਉੱਤਰ ਦਿੱਤਾ, ਓਏ ਸਰਦਾਰ ਗੁਲਾਬ ਸਿੰਘਾ, ਇਹ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਨੇ, ਮੈਂ ਦੇਣ ਵਾਸਤੇ ਤਿਆਰ ਨਹੀਂ। ਪਿਆਰੇ ਖਾਲਸਾ ਜੀ, ਗੁਲਾਬ ਸਿੰਘ ਨੇ ਇੱਕ ਹੋਰ ਗੱਲ ਕਹੀ ਕਿ ਬਾਬਾ ਵੀਰ ਸਿੰਘ, ਤੂੰ ਕਿਹੜੇ ਆਪਣੇ ਪੁੱਤਰ ਘਰ ਦੇ ਫੜਾਉਣੇ ਨੇ? ਮਹਾਨ ਤਪਸਵੀ ਬਾਬਾ ਵੀਰ ਸਿੰਘ ਨੇ ਗਾੜੀਆਂ ਆਖਿਆ ਹੈ, ਸਰਦਾਰ ਗੁਲਾਬ ਸਿੰਘਾ, ਜਿਹੜੇ ਸ਼ਰਨ ਆ ਜਾਣ ਉਹ ਪੁੱਤਾਂ ਤੋਂ ਪਿਆਰੇ ਲੱਗਦੇ ਨੇ, ਇਹ ਮੈਨੂੰ ਪੁੱਤਾਂ ਤੋਂ ਵੀ ਚੰਗੇ ਲੱਗਦੇ ਨੇ, ਸ਼ਰਨ ਪਿਆ ਦੇ ਦੇਣਾ ਇਹ ਗੱਲ ਚੰਗੀ ਨਹੀਂ। ਫਿਰ ਉੱਤਰ ਦਿੱਤਾ ਗੁਲਾਬ ਸਿੰਘ ਨੇ, ਤੂੰ ਹਕੂਮਤ ਦੇ ਨਾਲ ਲੜਦਾ ਹੈ। ਇਹਨੇ ਆਖਿਆ ਅਸੀਂ ਹਕੂਮਤ ਦੇ ਨਾਲ ਲੜਨ ਵਾਸਤੇ ਤਿਆਰ ਨਹੀਂ, ਕਿਉਂਕਿ ਅਸੀਂ ਸਾਧੂ ਬਿਰਤੀ ਹਾਂ ਔਰ ਸ਼ਾਂਤਮਈ ਰਹਿ ਕੇ ਸ਼ਹੀਦੀਆਂ ਪ੍ਰਾਪਤ ਕਰਨ ਵਾਸਤੇ ਤਿਆਰ ਹਾਂ, ਪਰ ਜੇ ਹਕੂਮਤ ਸਾਨੂੰ ਸੋਕਾ ਦਬਾ ਦੇਵੇ ਅਸੀਂ ਝੱਲਣ ਵਾਸਤੇ ਵੀ ਤਿਆਰ ਨਹੀਂ। ਪਿਆਰੇ ਖਾਲਸਾ ਜੀ, ਇੱਕ ਬੰਨੇ ਗੁਲਾਬ ਸਿੰਘ ਕਲਕੱਤੀਆ ਮਨਿਆਲੇ ਵਾਲਾ ਔਰ ਦੂਜੇ ਬੰਨੇ ਮਹਾਨ ਤਪਸਵੀ ਬਾਬਾ ਵੀਰ ਸਿੰਘ ਜੀ, ਜਵਾਬ ਸਵਾਲ ਹੋ ਰਹੇ ਨੇ ਝੋਕ ਛੰਦ ਵਿੱਚ। ਉਹ ਕਵੀਸ਼ਰੀ ਜਥਾ ਅਮਰ ਸਿੰਘ ਅਮਰ ਮਨਿਆਲੇ ਦਾ ਇਹ ਐਉਂ ਕਹਿ ਰਿਹਾ ਭਾਈ।
ਕਿਹਾ ਗੁਲਾਬ ਸਿੰਘ ਜੋਸ਼ ਵਿੱਚ ਆ ਕੇ ਤੇ ਦੇਣ ਫਿਰ ਬਾਗੀ ਤੁਸਾਂ ਕਸ਼ਟ ਉਠਾ ਕੇ ਤੇ ਡੇਰਾ ਬਰਬਾਦ ਸਾਰਾ ਐਵੇਂ ਕਰਵਾ ਕੇ ਤੇ ਚਰਨਾਂ ਦੇ ਉੱਤੇ ਢਹਿਣਾ ਪਵੂ ਅਖੀਰਾ ਜੀ, ਹੱਥੀਂ ਤੁਸੀਂ ਆਪ ਫੜਾਉਣੇ ਅਤਰ ਕਸ਼ਮੀਰਾ ਜੀ, ਹੱਥੀਂ ਤੁਸੀਂ ਆਪ ਫੜਾਉਣੇ। ਸੰਤਾਂ ਨੇ ਨਾਲ ਨਿਮਰਤਾ ਆਖਿਆ ਸੁਣਾ ਕੇ ਤੇ ਬਾਗੀ ਅਸਾਂ ਕਿਹੜੇ ਰੱਖੇ ਦੱਸੋ ਲੁਕਾ ਕੇ ਤੇ ਆਉਣਾ ਕੀ ਹੱਥ ਤੁਹਾਡੇ ਡੇਰਾ ਅਗਾ ਕੇ ਤੇ ਇਕੱਠੀ ਸਭਾ ਹੋਈ ਏ ਤਾਂ ਸਾਡੀ ਮਰੀਦੀ ਜੀ, ਬੰਦੇ ਅਸਾਂ ਨਹੀਂ ਫੜਾਉਣੇ ਪਾਉਣੀ ਸ਼ਹੀਦੀ ਜੀ, ਬੰਦੇ ਅਸਾਂ ਨਹੀਂ ਫੜਾਉਣੇ। ਕਿਹਾ ਗੁਲਾਬ ਸਿੰਘ, ਕਿਹਾ ਗੁਲਾਬ ਸਿੰਘ, ਕਿਹਾ ਗੁਲਾਬ ਸਿੰਘ ਜੋਸ਼ ਵਿੱਚ ਆ ਕੇ ਤੇ ਦੇਣੇ ਫਿਰ ਬਾਗੀ ਤੁਸਾਂ ਕਸ਼ਟ ਉਠਾ ਕੇ ਤੇ ਡੇਰਾ ਬਰਬਾਦ ਸਾਰਾ ਐਵੇਂ ਕਰਵਾ ਕੇ ਤੇ ਚਰਨਾਂ ਦੇ ਉੱਤੇ ਢਹਿਣਾ ਪਵੂ ਅਖੀਰਾ ਜੀ। ਹੱਥੀਂ ਤੁਸੀਂ ਆਪ ਫੜਾਉਣੇ ਅਤਰ ਕਸ਼ਮੀਰਾ ਜੀ, ਹੱਥੀਂ ਤੁਸੀਂ ਆਪ ਫੜਾਉਣੇ। ਸੰਤ ਦੇ ਨਾਲ ਨਿਮਰਤਾ ਆਖਿਆ ਸੁਣਾ ਕੇ ਤੇ ਬਾਗੀ ਅਸਾਂ ਕੇ ਰੱਖੇ ਦੱਸੋ ਲਟਾ ਕੇ ਤੇ ਆਉਣਾ ਕੀ ਹੱਥ ਤੁਹਾਡੇ ਡੇਰਾ ਅਡਾ ਕੇ ਤੇ ਇਕੱਠੀ ਸਾਵਾ ਹੋਈਏ ਤਾਂ ਸਾਡੀ ਮੁਰੀਦੀ ਜੀ। ਬੰਦੇ ਅਸਾਂ ਨਹੀਂ ਫੜਾਉਣੇ ਪਾਉਣੀ ਸ਼ਹੀਦੀ ਜੀ, ਬੰਦੇ ਅਸਾਂ ਨਹੀਂ ਫੜਾਉਣੇ। ਖਿੰਡ ਕੇ ਨਾਲ ਹਕੂਮਤ ਐਵੇਂ ਕਿ ਅੜ ਕੇ ਜੀ, ਪਾਉਣਾ ਨੁਕਸਾਨ ਤੁਸਾਂ ਸਾਡੇ ਨਾਲ ਲੜ ਕੇ ਜੀ। ਬੰਦੇ ਤੇ ਨਾ ਅਸਾਂ ਜ਼ਰੂਰੀ ਖੜਨੇ ਫੜ ਕੇ ਜੀ, ਚੱਲਣ ਨਹੀਂ ਦੇਣਾ ਅਸਾਂ ਉਲਟਾ ਵਰਤੀਰਾ ਜੀ। ਹੱਥੀਂ ਤੁਸੀਂ ਆਪ ਫੜਾਉਣੇ ਅਤਰ ਕਸ਼ਮੀਰਾ ਜੀ, ਹੱਥੀਂ ਤੁਸੀਂ ਆਪ ਫੜਾਉਣੇ। ਲੜਦੇ ਨਹੀਂ ਨਾਲ ਹਕੂਮਤ ਸਾਡਾ ਇਹ ਕਹਿਣਾ ਜੀ, ਫੋਕਾ ਦਬਾਅ ਕਿਸੇ ਦਾ ਐਵੇਂ ਨਾ ਸਹਿਣਾ ਜੀ। ਦਿਓ ਜੇ ਕਸ਼ਟ ਸਾਨੂੰ ਉਹ ਵੀ ਝੱਲ ਲੈਣਾ ਜੀ, ਸੱਚ ਨੂੰ ਤਾਂ ਮੁੱਖ ਲੋਟੀ ਸਾਹਮਣੇ ਦੀਂਹਦੀ ਜੀ। ਬੰਦੇ ਅਸਾਂ ਨਹੀਂ ਫੜਾਉਣੇ ਪਾਉਣੀ ਸ਼ਹੀਦੀ ਜੀ, ਬੰਦੇ ਅਸਾਂ ਨਹੀਂ ਫੜਾਉਣੇ। ਅਜੇ ਵੀ ਹੁਕਮ ਮੰਨ ਲਓ, ਅਜੇ ਵੀ ਹੁਕਮ ਮੰਨ ਲਓ, ਅਜੇ ਵੀ ਹੁਕਮ ਮੰਨ ਲਓ, ਅੜੀਆਂ ਕਿਉਂ ਕਰਦੇ ਜੇ? ਅਜੇ ਵੀ ਹੁਕਮ ਮੰਨ ਲਓ, ਅੜੀਆਂ ਕਿਉਂ ਕਰਦੇ ਜੇ? ਐਵੇਂ ਤੇ ਉਹ ਮੌਤ ਅਜਾਈਂ ਜਾਣ ਕੇ ਮਰਦੇ ਜੇ। ਕਿਹੜੇ ਤੁਸਾਂ ਪੁੱਤ ਫੜਾਉਣੇ ਆਪਣੇ ਘਰ ਦੇ ਜੇ? ਚਿੰਤਾ ਦੇ ਸਾਗਰ ਡੁੱਬੇ ਹੋਏ ਦਿਲਗੀਰਾ ਜੀ, ਹੱਥੀਂ ਤੁਸੀਂ ਆਪ ਫੜਾਉਣੇ ਅਤਰ ਕਸ਼ਮੀਰਾ ਜੀ, ਹੱਥੀਂ ਤੁਸੀਂ ਆਪ ਫੜਾਉਣੇ।
ਤੋਂ ਪਿਆਰੇ ਲੱਗਦੇ, ਪੁੱਤਾਂ ਤੋਂ ਪਿਆਰੇ ਲੱਗਦੇ, ਆਏ ਜੋ ਸ਼ਰਨ ਜੀ, ਸ਼ਰਨ ਹੀ ਪਿਆ ਦੇਵਣਾ ਟੁੱਟਦਾ ਹੈ ਪਰਨਾ ਜੀ। ਧਰਮ ਦੀ ਖਾਤਰ ਚੰਗਾ ਹੁੰਦਾ ਹੈ ਮਰਨਾ ਜੀ। ਸੱਚਖੰਡ ਨੂੰ ਅਸਾਂ ਤਿਆਰੀ ਕਰ ਲਈ ਹੈ ਸਿੱਧੀ ਜੀ। ਬੰਦੇ ਅਸਾਂ ਨਹੀਂ ਫੜਾਉਣੇ, ਪਾਉਣੀ ਸ਼ਹੀਦੀ ਜੀ। ਬੰਦੇ ਅਸਾਂ ਨਹੀਂ ਫੜਾਉਣੇ। ਭਗਤ ਸਰਮਦ ਵਰਗੇ ਰਾਜ ਨੇ ਸਾੜ ਤੇ, ਲੱਖ ਮਨਸੂਰ ਉੱਤੇ ਸੂਲੀ ਦੇ ਚਾੜ ਤੇ, ਹਾਥੀ ਦੇ ਬੰਨ ਪੈਰਾਂ ਸਾਧ ਲਤਾੜ ਤੇ, ਫਟਿਆਂ ਦੇ ਵਿੱਚ ਬੰਨ ਕੇ ਆਰ ਧਰ ਚੀਰਾ ਜੀ। ਹੱਥੀਂ ਤੁਸੀਂ ਆਪ ਫੜਾਉਣੇ ਅਤਰ ਕਸ਼ਮੀਰਾ ਜੀ, ਹੱਥੀਂ ਤੁਸੀਂ ਆਪ ਫੜਾਉਣੇ। ਸਿੰਘ ਸ਼ੇਰ ਆਖਦਾ ਮੁਖੋਂ ਉਤਾਰ ਜੀ, ਘੋੜੇ ਤੇ ਹੋਣ ਲੱਗਾ ਅਜੇ ਅਸਵਾਰ ਜੀ। ਇੰਨੇ ਨੂੰ ਖੜਕਣ ਲੱਗ ਪਈ ਉੱਥੇ ਤਲਵਾਰ ਜੀ। ਸੰਤਾਂ ਦਾ ਡਰ ਨਾ ਰੱਖਿਆ ਦੋਹਾਂ ਨੇ ਦੀਦੀ ਜੀ। ਬੰਦੇ ਅਸਾਂ ਨਹੀਂ ਫੜਾਉਣੇ, ਪਾਉਣੀ ਸ਼ਹੀਦੀ ਜੀ। ਬੰਦੇ ਅਸਾਂ ਨਹੀਂ ਫੜਾਉਣੇ।
ਮਹਾਨ ਤਪਸਵੀ ਬਾਬਾ ਵੀਰ ਸਿੰਘ ਨੇ ਜਦੋਂ ਜਵਾਬ ਦਿੱਤਾ ਹੈ ਤੇ ਘੋੜੇ ਉੱਤੇ ਸਵਾਰ ਹੋਣ ਲੱਗਾ ਸੀ। ਕੌਣ? ਸਰਦਾਰ ਸੰਧਾਵਾਲੀਆ ਅਤਰ ਸਿੰਘ ਇਸ ਦਾ ਇੰਤਜ਼ਾਰ ਕਰ ਰਿਹਾ ਸੀ। ਇਹਨੇ ਗੋਲੀ ਮਾਰੀ ਆ, ਇਹ ਲੱਤ ਪਟਾਣਾ ਹੋ ਕੇ ਘੋੜੇ ਤੋਂ ਡਿੱਗਣ ਲੱਗਾ ਏ। ਹਰੀ ਸਿੰਘ ਨਲੂਏ ਦਾ ਪੁੱਤਰ ਜਵਾਹਰ ਸਿੰਘ ਆ, ਇਸ ਨੇ ਤਲਵਾਰ ਨਾਲ ਸਿਰ ਵੱਢ ਲਿਆ ਏ। ਇਹਦੇ ਮਰੇ ਦੀ ਖਬਰ ਹਰੀਕਿਆਂ ਦੇ ਪੱਤਣ ਉੱਤੇ ਪਹੁੰਚੀ ਆ। ਇੱਕ ਸੌ ਵੀਹ ਤੋਪ ਹਰਕਤ ਵਿੱਚ ਆਈ ਆ ਔਰ ਪੰਜ ਸੌ ਜਮੂਰੇ ਨੇ ਬਾਬਾ ਜੀ ਦੇ ਖਿਲਾਫ ਅੱਗ ਬਖਸ਼ਣੀ ਆਰੰਭ ਕਰ ਦਿੱਤੀ ਆ। ਪੰਜ ਪੰਜ ਦਸ ਦਸ ਗੁਰਮੁਖ ਪਿਆਰੇ ਮਲੇਛਾਂ ਦੇ ਗੋਲਿਆਂ ਨਾਲ ਉੱਡਣੇ ਆਰੰਭ ਹੋ ਗਏ ਨੇ। ਬਾਬਾ ਜੀ ਦੇ ਜਿਸਮ ਵਿੱਚ ਅਠਾਰਾਂ ਗੋਲੀਆਂ ਮਲੇਛਾਂ ਦੀਆਂ ਲੱਗੀਆਂ ਏ, ਉੱਨੀਆਂ ਗੋਲਾ ਆਇਆ ਤੋਪ ਦਾ। ਬਾਬਾ ਜੀ ਦਾ ਸੱਜਾ ਪੱਟ ਟੁੱਟ ਗਿਆ ਏ, ਕੇਵਲ ਦੋ ਉਂਗਲਾਂ ਥੱਲੇ ਵਾਲੇ ਪਾਸਿਓਂ ਮਾਸ ਅੜਿਆ ਰਿਹਾ ਏ। ਬਾਬਾ ਜੀ ਨੇ ਆਖਿਆ, ਗੁਰਮੁਖੋ, ਕੋਈ ਤੇਜ਼ ਧਾਰ ਦਾ ਸ਼ਸਤਰ ਲੈ ਕੇ ਸਾਡਾ ਅੰਗ ਜੁਦਾ ਕਰ ਦਿਓ ਔਰ ਤੁਹਾਡੇ ਨਾਲ ਕੁਝ ਅਸੀਂ ਵਿਚਾਰ ਸਾਂਝੇ ਕਰਨੇ ਚਾਹੁੰਦੇ ਹਾਂ। ਪਰ ਕਿਹੜਾ ਤੇਜ਼ ਧਾਰ ਦਾ ਸ਼ਸਤਰ ਲੈ ਕੇ ਬਾਬਾ ਜੀ ਦਾ ਅੰਗ ਜੁਦਾ ਕਰੇ? ਸਭ ਦੀਆਂ ਅੱਖਾਂ ਵਿੱਚੋਂ ਛਮ ਛਮ ਕਰਕੇ ਅੱਥਰੂ ਕਿਰਨੇ ਆਰੰਭ ਹੋ ਗਏ ਨੇ। ਪਰ ਬਾਬਿਆਂ ਦੇ ਪਿੰਡ ਦਾ ਭਾਈ ਜੀਵਨ ਸਿੰਘ ਰਾਜਾ ਸਿੰਘ ਸੀ, ਇਹਨੇ ਲੱਠੇ ਦੀ ਚਾਦਰ ਲਈ ਆ, ਬਾਬਾ ਜੀ ਦਾ ਘੁੱਟ ਕੇ ਪੱਟ ਬੰਨਿਆ ਏ। ਬੰਨ੍ਹ ਕੇ ਮਹਾਰਾਜਾ ਸਿੰਘ, ਜਿਸ ਦਾ ਪਿੰਡ ਗਿਆਨੀ ਗਿਆਨ ਸਿੰਘ ਨੇ ਜ਼ਿਕਰ ਕੀਤਾ ਹੈ, ਰੱਬੋ ਮਹਾਰਾਜਾ ਸਿੰਘ ਜਾਂ ਸਤਲੁਜ ਤੇ ਬਿਆਸਾ ਤੋਂ ਜਲ ਲਿਆ, ਇਹਨੇ ਜਲ ਲਿਆਂਦਾ ਹੈ। ਬਾਬਾ ਜੀ ਨੇ ਪੰਜ ਇਸ਼ਨਾਨਾ ਕੀਤਾ ਹੈ। ਜਦੋਂ ਪੰਜ ਇਸ਼ਨਾਨਾ ਕੀਤਾ ਹੈ, ਕਰ ਸਾਡੇ ਨੇਤਰਾਂ ਵਾਲੇ ਨੇਤਰ ਸਿੱਧੇ। ਜਦੋਂ ਨੇਤਰਾਂ ਵਾਲੇ ਨੇਤਰ ਸਿੱਧੇ ਕੀਤੇ ਨੇ, ਕੀ ਹੋਇਆ? ਪੂਰੀ ਦੀ ਪੂਰੀ ਸ਼ਕਤੀ ਬਾਬਾ ਜੀ ਨੇ ਇਹਨਾਂ ਵਿੱਚ ਭਰ ਦਿੱਤੀ ਆ। ਜਦੋਂ ਪੂਰੀ ਸ਼ਕਤੀ ਭਰੀ ਗਈ, ਨਾਲ ਆਖਿਆ, ਜਾ ਔਰੰਗਾਬਾਦ ਵੀ ਜਾ ਕੇ ਔਰ ਸੰਗਤਾਂ ਦੀ ਸੇਵਾ ਕਰ। ਪਿਆਰੇ ਖਾਲਸਾ ਜੀ, ਬਾਬਾ ਜੀ ਸਵਾਹ ਛੱਡਣ ਲੱਗੇ ਨੇ, ਇੱਕ ਬੰਨੇ ਕੀਰਤਨ ਹੋ ਰਿਹਾ ਹੈ, ਪਰ ਉਸ ਵੇਲੇ ਦੀ ਦਸ਼ਾ ਵੇਖ ਕੇ ਜਿਹੜੀ ਲੋਕਾਂ ਨੇ ਆਵਾਜ਼ ਉਠਾਈ, ਜਿਨ੍ਹਾਂ ਸਤਾਏ ਸੰਤ ਜਨ ਤਿਨ ਕੀ ਰਹੀ ਨਾ ਬੰਸ, ਤਿੰਨੋਂ ਤਾਲਾ ਦੇ ਗਏ ਰਾਵਣ ਕੈਰੋਂ ਕੰਸ। ਜਿਨ੍ਹਾਂ ਨੇ ਸੰਤਾਂ ਉੱਤੇ ਪਾਪ ਕੀਤਾ ਹੈ, ਸੰਤਾਂ ਦੀ ਵਿਰੋਧਤਾ ਕੀਤੀ ਆ, ਕਿਉਂਕਿ ਸੰਤ ਕਾ ਨਿੰਦਕ ਮਹਾ ਅਧਿਕਾਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਮਹਾਰਾਜ ਦੀ ਬਾਣੀ ਦਾ ਫੈਸਲਾ ਹੈ। ਤਵੱਜੋ ਦੇ ਕੇ ਸਾਹਿਬਾਨ ਸੁਣੀਏ। ਇਹ ਰਾਜ ਨਾ ਰਹਿਣਾ ਹੈ, ਲੋਕੀ ਕੂਕ ਕੂਕ ਕੇ ਕਹਿੰਦੇ। ਉਧਰ ਇੰਗਲੈਂਡ ਦੇ ਵਾਸੀਆਂ ਨੇ ਕਿਵੇਂ ਘਿਓ ਦੇ ਦੀਵੇ ਜਗਾਏ ਨੇ, ਇਧਰ ਬਾਬਾ ਜੀ ਸਰੀਰ ਛੱਡ ਰਹੇ ਨੇ। ਉਸ ਵੇਲੇ ਦੀ ਦਸ਼ਾ ਕਵੀਸ਼ਰ ਜਥਾ ਐਉਂ ਕਹਿ ਰਿਹਾ ਭਾਈ।
ਮਹਾਰਾਜਾ ਸਿੰਘ ਦੇ ਜੀ ਬਾਬੇ ਜੋਤ ਨਾ ਜੋਤ ਮਿਲਾਤੀ, ਦੀਵੇ ਤੋਂ ਦੀਵਾ ਜਾ ਸ਼ਕਤੀ ਮਹਾਂਪੁਰਸ਼ਾਂ ਨੇ ਪਾਤੀ। ਤੱਕ ਬਾਬਿਆਂ ਵੱਲੇ ਜੀ ਸਭ ਦੇ ਨੀਰ ਨੈਣਾਂ ਚੋਂ ਲੈਂਦੇ, ਇਹ ਰਾਜ ਨਾ ਰਹਿਣਾ ਏ, ਲੋਕੀ ਕੂਕ ਕੂਕ ਕੇ ਕਹਿੰਦੇ। ਮਹਾਰਾਜਾ ਸਿੰਘ ਦੇ ਜੀ ਬਾਬੇ ਜੋਤ ਨਾ ਜੋਤ ਮਿਲਾਤੀ, ਦੀਵੇ ਤੋਂ ਦੀਵਾ ਜਾ ਸ਼ਕਤੀ ਮਹਾਂਪੁਰਸ਼ਾਂ ਨੇ ਪਾਤੀ। ਤੱਕ ਬਾਬਿਆਂ ਵੱਲੇ ਜੀ ਸਭ ਦੇ ਨੀਰ ਨੈਣਾਂ ਚੋਂ ਲੈਂਦੇ, ਇਹ ਰਾਜ ਨਾ ਰਹਿਣਾ ਏ, ਲੋਕੀ ਕੂਕ ਕੂਕ ਕੇ ਕਹਿੰਦੇ। ਵੱਖ ਦਿੱਤਾ ਸੰਤਾਂ ਨੂੰ ਤੇ ਰਹਿਣੀ ਨਹੀਂ ਇਹਨਾਂ ਦੀ ਅੰਸ, ਤਿੰਨੋਂ ਤਾਲਾ ਦੇ ਗਏ ਨੇ ਭਾਈ ਰਾਵਣ ਕਰੋ ਕੰਸਾ। ਸੰਤਾਂ ਦੇ ਹੱਥ ਜੋ ਸੰਤਾਂ ਦੇ ਹੱਥੇ ਜੋ ਸੜਦੇ ਕ੍ਰੋਧ ਜਲ ਵਿੱਚ ਰਹਿੰਦੇ, ਇਹ ਰਾਜ ਨਾ ਰਹਿਣਾ ਏ, ਲੋਕੀ ਕੂਕ ਕੂਕ ਕੇ ਕਹਿੰਦੇ। ਪਾਟੀ ਬੰਨ ਢਿੱਡ ਤੇ ਸੀ ਕੀਤੀ ਦਰਬਾਸ਼ਾ ਦੀ ਭੰਡੀ,
आज हम आपके लिए लेकर आए हैं ऑटोमेटिक रीडिंग ग्लासेस, जो आपकी रीडिंग करने में मदद करेंगे। ये।
ਮੇਲੇ ਤੇ ਮਦ ਪੀ ਕੇ ਖੜਕੀ ਆਪਸ ਵਿੱਚ ਵੀ ਝੰਡੀ, ਲੜ ਮਰ ਗਏ ਸਾਰੇ ਸੀ ਥਾਣਾ ਸ਼ੂਲੀਆਂ ਵੇਦ ਬਤੰਦੇ, ਇਹ ਰਾਜ ਨਾ ਰਹਿਣਾ ਏ, ਲੋਕੀ ਕੂਕ ਕੂਕ ਕੇ ਕਹਿੰਦੇ। ਕੀਤੀ ਦੁਰਜੋਧਨ ਨੇ ਤੇ ਗੱਲ ਸੀ ਨਾਲ ਪਾਂਡਵਾਂ ਮਾੜੀ, ਪਤੀਬਰਤਾ ਦ੍ਰੋਪਦਾ ਦੀ ਲਾਉਂਦਾ ਰਿਹਾ ਸਭਾ ਵਿੱਚ ਸਾੜੀ। ਕ੍ਰਿਸ਼ਨ ਭਗਵਾਨ ਜੀ ਵਰਗੇ ਵੀ ਰਹੇ ਨੇ ਪੀੜ ਜਿਸਮ ਤੇ ਸਹਿੰਦੇ, ਰਹੇ ਨੇ ਪੀੜ ਜਿਸਮ ਤੇ ਸਹਿੰਦੇ, ਇਹ ਰਾਜ ਨਾ ਰਹਿਣਾ ਏ, ਲੋਕੀ ਕੂਕ ਕੂਕ ਕੇ ਕਹਿੰਦੇ। ਹੋਏ ਮਲੇਸ਼ਾਂ ਨੇ, ਇਕੱਠੇ ਹੋਏ ਮਲੇਸ਼ਾਂ ਨੇ ਵਗਾਤੀ ਵੱਲ ਬੋਏ ਦੇ ਗੰਗਾ ਤੱਕ ਖੂਨ ਨਰਦੋਸ਼ਾਂ ਦਾ ਹੋਗਾ ਆਸਮਾਨ ਰੰਗਾ। ਹੁਣ ਤੋਂ ਵੀ ਗੁਲਾਮੀ ਵੇ, ਹੁਣ ਤੋਂ ਗੁਲਾਮੀ ਵੇ, ਵੇਖਿਓ ਸਭ ਦੇ ਗਲਾਂ ਵਿੱਚ ਪੈਂਦੇ, ਇਹ ਰਾਜ ਨਾ ਰਹਿਣਾ ਏ, ਲੋਕੀ ਕੂਕ ਕੂਕ ਕੇ ਕਹਿੰਦੇ। ਖੂਨ ਨਿਰਦੋਸ਼ਾਂ ਦਾ ਤੇ ਕਰ ਦੂ ਖਤਮ ਰਾਜ ਹੁਣ ਤਾਨੀ, ਸਿੰਘਾਂ ਦੀਆਂ ਲਾਸ਼ਾਂ ਚੋਂ ਹੁੰਦੀ ਜਾਵੇ ਅਸਲ ਨਿਸ਼ਾਨੀ। ਉਹ ਉਧਰ ਕਿਉਂ ਦੀ ਵੇਲੇ ਲੰਡਨ ਵਾਸੀ ਪਏ ਜਗਿੰਦੇ, ਇਹ ਰਾਜ ਨਾ ਰਹਿਣਾ ਏ, ਲੋਕੀ ਕੂਕ ਕੂਕ ਕੇ ਕਹਿੰਦੇ। ਸਿੰਘ ਅਮਰ ਤਾਈਓ ਛੇਤੀ ਅਗਲਾ ਛੰਦ ਉਚਾਰੀ, ਚੁੱਕ ਪਲੰਗਾ ਸੰਤਾਂ ਦਾ, ਕਰ ਲਈ ਗੁਰਮੁਖ ਸਿੰਘਾਂ ਤਿਆਰੀ। ਹੇ ਗੱਲ ਪਰਵਾ ਕਰਨ ਲਗੇ, ਸਿੰਘ ਨੇ ਸੋਦਰ ਦਾ ਸਾਹ ਲੈਂਦੇ, ਸਿੰਘ ਨੇ ਸੋਦਰ ਦਾ ਸਾਹ ਲੈਂਦੇ, ਇਹ ਰਾਜ ਨਾ ਰਹਿਣਾ, ਲੋਕੀ ਕੂਕ ਕੂਕ ਕੇ ਕਹਿੰਦੇ।